ਹਾਂਜੀ ਪ੍ਰਧਾਨ ਜੀ, ਅੱਜ ਆਪਣੀ ਮੀਟਿੰਗ ਹੋਈ ਹੈ ਜੀ, ਮੀਟਿੰਗ ਬਾਰੇ ਕੀ ਜਾਣਕਾਰੀ ਦਿਓਗੇ?
ਅੱਜ ਸਰਕਾਰ ਦੇ ਨਾਲ ਜੋ ਮੀਟਿੰਗ ਹੋਈ ਆ, ਜਿਵੇਂ ਪਹਿਲਾਂ ਮੀਟਿੰਗਾਂ ਹੁੰਦੀਆਂ ਹੁੰਦੀਆਂ, ਉਹੀ ਅੱਜ ਹਾਲ ਮੀਟਿੰਗ ਦੇ ਵਿੱਚ ਰਿਹਾ ਕਿ ਸਰਕਾਰ ਦੇ ਅਧਿਕਾਰੀ ਜਿਹੜੇ ਉਹ ਗੈਰ ਹਾਜ਼ਰ ਰਹੇ। ਪਹਿਲਾਂ ਤਾਂ ਮੰਤਰੀ ਗੈਰ ਹਾਜ਼ਰ ਰਹੇ। ਜਦੋਂ ਮੋਰਚੇ ਵੱਲੋਂ, ਠੇਕਾ ਮੁਲਾਜ਼ਮ ਮੋਰਚੇ ਵੱਲੋਂ ਸਾਡੇ ਆਗੂ ਸਾਹਿਬਾਨ ਗਏ, ਅਸੀਂ ਗਏ ਆ, ਤਾਂ ਉਹਦੇ ਵਿੱਚ ਜਿਹੜੇ ਉਹਨਾਂ ਦੇ ਗੈਰ ਹਾਜ਼ਰ ਸੀਗੇ। ਤੇ ਅਸੀਂ ਇਹ ਗੱਲ ਕਹੀ ਵੀ ਜਿਹੜੇ ਅਧਿਕਾਰੀ ਆ ਪੂਰੇ ਹੋਣੇ ਚਾਹੀਦੇ ਡਿਪਾਰਟਮੈਂਟਾਂ ਦੇ, ਤੇ ਨਾਲ ਹੀ ਜਿਹੜੇ ਆਪਣੀ ਜਥੇਬੰਦੀ ਦਾ ਸੀਗਾ, ਅਸੀਂ ਇਹ ਗੱਲ ਵੀ ਕਹਿ ਕੇ ਆਏ ਆ। ਅਸੀਂ ਮੋਰਚੇ ਦੇ ਅੱਜ ਪਲੇਟਫਾਰਮ ਤੋਂ ਹੀ ਗੱਲਬਾਤ ਕੀਤੀ ਆ ਵੀ ਇਹ ਗੱਲ ਕਹਿ ਕੇ ਆਏ ਵੀ ਜਿਹੜਾ ਤੁਸੀਂ ਆ ਬਰਾਬਰ ਮੀਟਿੰਗ ਦੇ ਕੇ, ਜਦੋਂ ਅਸੀਂ ਆਪਣਾ 20 ਤਰੀਕ ਨੂੰ ਧਰਨਾ ਲਾਇਆ, ਲਗਾਤਾਰ ਅਸੀਂ 6 ਦਿਨ ਪਟਿਆਲੇ ਹੈੱਡ ਆਫਿਸ ਗਏ, ਧਰਨਾ ਦਿੱਤਾ, ਤੇ ਤੁਸੀਂ ਸਾਨੂੰ ਮੀਟਿੰਗ ਦਾ ਸੱਦਾ ਦਿੰਦੇ ਹੋ, ਤੇ ਫਿਰ ਆਹ ਜਿਹੜਾ ਪੁੱਟ ਪਾਓ ਵਾਲਾ ਰਾਜ ਆ, ਮਤਲਬ ਕੰਮ ਆ, ਇਹਨੂੰ ਬੰਦ ਕਰਨਾ ਚਾਹੀਦਾ। ਜਿਹੜਾ ਤੁਸੀਂ ਲਗਾਤਾਰ ਇਕੱਠੀਆਂ ਮੀਟਿੰਗਾਂ ਦਿੰਦੇ, ਅਸੀਂ ਨਹੀਂ ਕਰਾਂਗੇ। ਇਸ ਗੱਲ ਦਾ ਅਸੀਂ ਜਵਾਬ ਦੇ ਕੇ ਆਏ ਆ ਤੇ ਮੋਰਚੇ ਦੇ ਪਲੇਟਫਾਰਮ ਤੋਂ ਅੱਜ ਗੱਲਬਾਤ ਕੀਤੀ ਹੈਗੀ ਆ। ਤੇ ਇਹ ਗੱਲ ਮਤਲਬ ਇਹ ਆ ਕਿ ਜਿਹੜੀ ਮੀਟਿੰਗ ਆ ਉਹ ਇੱਕ ਬੇਸਿੱਟਾ ਦੇ ਰੂਪ ਦੇ ਵਿੱਚ ਹੀ ਹੈਗੀ ਆ, ਕੋਈ ਉਹਦੇ 'ਚ ਕੱਢਣ ਪਾਉਣ ਨੂੰ ਨਹੀਂ ਹੈਗਾ। ਨਿੱਜੀਕਰਨ ਦੀ ਨੀਤੀ ਤੇ ਗੱਲ ਹੋਈ ਆ ਵੀ ਨਿੱਜੀਕਰਨ ਦੀ ਨੀਤੀ ਨੂੰ ਟੋਟਲੀ ਰੱਦ ਕੀਤਾ ਜਾਵੇ, ਕੱਚੇ ਮੁਲਾਜ਼ਮ ਨੂੰ ਪੱਕਾ ਕੀਤਾ ਜਾਵੇ, ਘੱਟੋ ਘੱਟ ਗੁਜ਼ਾਰੇ ਯੋਗ ਤਨਖਾਹ ਜਿਹੜੀ ਕਾਨੂੰਨ ਕਹਿੰਦਾ ਉਹ ਦਿੱਤੀ ਜਾਵੇ। ਮਤਲਬ ਇਹ ਕਿਹਾ ਵੀ ਅਸੀਂ ਅਪ੍ਰੈਲ ਤੱਕ ਜਿਹੜਾ ਇਹ ਕਰਾਂਗੇ, ਮੀਟਿੰਗ ਕਰਾਂਗੇ ਜਾਂ ਮਸਲਾ ਹੱਲ ਕਰਾਂਗੇ। ਪਰ ਅਸੀਂ ਇਹ ਕਿਹਾ ਵੀ ਜਦੋਂ ਜਿਹੜਾ ਸਾਡਾ ਆਪਣਾ 21 ਤਰੀਕ ਦਾ ਪ੍ਰੋਗਰਾਮ ਰੱਖਿਆ ਹੋਇਆ ਉਹ ਬਿਲਕੁਲ ਸਟੈਂਡ ਕਰਦਾ ਹੈ। ਤੇ ਮੈਂ ਸਾਰੇ ਹੀ ਪੰਜਾਬ ਦੇ CHB ਠੇਕਾ ਮੁਲਾਜ਼ਮਾਂ ਨੂੰ ਅਪੀਲ ਕਰਾਂਗਾ ਕਿ ਪਰਿਵਾਰਾਂ ਤੇ ਬੱਚਿਆਂ ਸਮੇਤ ਪੂਰਾ ਤਾਣ ਲਾ ਦਿਓ, ਪੂਰਾ ਜ਼ੋਰ ਲਾ ਦਿਓ। 21 ਤਰੀਕ ਨੂੰ ਖੰਨਾ ਦੀ ਮਹਾਰੈਲੀ ਜਿਹੜੀ ਆਪਾਂ ਰੱਖੀ ਗਈ ਆ, ਉਹਦੇ ਵਿੱਚ ਆਪਾਂ ਆਪਣਾ ਬੱਚਾ ਬੱਚਾ, ਆਪਣੇ ਪਰਿਵਾਰ ਸਾਰਾ ਮਤਲਬ ਝੋਕਣਾ ਹੈਗਾ। ਸੋ ਵੱਡੀ ਰੈਲੀ ਕਰਨੀ ਆ। ਇਹੀ ਆਪਾਂ ਅਪੀਲ ਕਰਨੀ ਸੀਗੀ ਕਿ ਮੀਟਿੰਗਾਂ ਤੋਂ ਆਸ ਛੱਡ ਕੇ ਇਹ ਆਪਣੇ ਸੰਘਰਸ਼ ਤੇ ਟੇਕ ਰੱਖੀਏ ਤੇ ਵੱਡੀ ਗਿਣਤੀ ਦੇ ਵਿੱਚ 21 ਤਰੀਕ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਪੁੱਜੀਏ। ਇਹ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨੀ ਸੀਗੀ, ਇਹੀ ਬੇਨਤੀ ਕਰਨੀ ਸੀਗੀ। ਇਸ ਕਰਕੇ ਭਰਾਵੋ, ਜੋ ਵੀ ਮਸਲਾ ਹੱਲ ਹੋਣਾ ਉਹ ਸੰਘਰਸ਼ ਦੇ ਜ਼ੋਰ ਤੇ ਹੋਣਾ। ਇਸ ਕਰਕੇ ਜ਼ੋਰ ਲਾ ਦਿਓ ਪੂਰਾ 21 ਤਰੀਕ ਨੂੰ ਕਿ ਬੱਚਾ ਬੱਚਾ 21 ਤਰੀਕ ਨੂੰ ਪਰਿਵਾਰਾਂ ਤੇ ਬੱਚਿਆਂ ਸਮੇਤ ਖੰਨਾ ਦੀ ਰੈਲੀ ਦੇ ਵਿੱਚ ਪੁੱਜੇ। ਇਹ ਧਰਨਾ ਕਿਸੇ ਵੀ ਹਾਲਤ ਦੇ ਵਿੱਚ ਪੋਸਟਪੋਨ ਨਹੀਂ ਕੀਤਾ ਜਾਊਗਾ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ, ਕੋਈ ਇਹ ਮੀਟਿੰਗ ਦੇ ਲਾਰੇ ਲੱਪੇ ਤੇ ਪੋਸਟਪੋਨ ਨਹੀਂ ਕੀਤਾ ਜਾਊਗਾ, ਕਿਸੇ ਗੱਲ ਤੇ ਪੋਸਟਪੋਨ ਨਹੀਂ ਕੀਤਾ ਜਾਊਗਾ। ਸਰਕਾਰ ਜੇ ਗੱਲ ਪੋਸਟਪੋਨ ਇੱਕ ਗੱਲ ਤੇ ਕੀਤਾ ਜਾਂਦਾ ਕਿ ਸਰਕਾਰ ਲਿਖ ਕੇ ਦੇਵੇ ਵੀ ਹਾਂ ਕੱਚੇ ਮੁਲਾਜ਼ਮ ਪੱਕੇ ਕਰ ਰਹੇ ਹਾਂ, ਤਨਖਾਹ ਵਧਾ ਦੇ ਵਿੱਚ ਨਿਗੂਣੀਆਂ ਤਨਖਾਹ ਦੇ ਵਿੱਚ ਅਸੀਂ ਵਾਧੇ ਕਰ ਰਹੇ ਹਾਂ, ਕਾਨੂੰਨ 1948 ਐਕਟ ਮੁਤਾਬਕ ਤਨਖਾਹ ਦੇ ਰਹੇ ਹਾਂ, ਤੇ ਹੋਰ ਜਿਹੜੀਆਂ ਮੰਗਾਂ ਹੈਗੀਆਂ ਉਹਨਾਂ ਦਾ ਅਸੀਂ ਹੱਲ ਕਰ ਰਹੇ ਹਾਂ। ਵੱਡੀ ਅੱਜ ਗੱਲ ਵੀ ਨਿੱਜੀਕਰਨ ਦੀ ਜਿਹੜੀ ਨੀਤੀ ਆ ਉਹਨੂੰ ਰੱਦ ਕੀਤਾ ਜਾਵੇ। ਸੋ ਅੱਜ ਮਤਲਬ ਜਿਹੜੀ ਗੱਲ ਹੈ ਇਹ ਹੋਈ ਹੈ। ਸੋ ਬੇਨਤੀ ਹੈ ਸਾਰਿਆਂ ਨੂੰ ਕਿ 21 ਤਰੀਕ ਦੀ ਜ਼ੋਰ ਸ਼ੋਰ ਨਾਲ ਸਾਰੇ ਤਿਆਰੀ ਕਰਨ, ਮੀਟਿੰਗਾਂ ਦੀ ਝਾਕ ਛੱਡ ਦੇਣ। ਮੀਟਿੰਗ ਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੈਗਾ। ਮੰਤਰੀ, ਪਹਿਲੀ ਗੱਲ ਤਾਂ ਇਹ ਕਿ ਵਿੱਤ ਮੰਤਰੀ ਸਾਹਿਬ ਇਸ ਮੀਟਿੰਗ ਦੇ ਵਿੱਚ ਮਤਲਬ ਹਾਜ਼ਰ ਹੀ ਨਹੀਂ ਹੋਏ ਹੈਗੇ। ਗੱਲ ਕਿਹਦੇ ਨਾਲ?